ਲੋ ਜੀ, ਮਾਰਨਿੰਗ ਹੋ ਗਈ, ਅੱਠ ਵੱਜ ਗਏ ਆ। ਲੋ ਜੀ, ਸਵੇਰ ਦਾ ਵਿਊ ਦੇਖੋ ਤੁਸੀਂ। ਅੱਠ ਵਜੇ ਲੋਕੀ ਆਏ ਹੋਏ ਆ, ਟਾਈਮ ਨਾਲ ਮਲੱਕ ਲੈਂਦੇ ਆ ਜਗ੍ਹਾ। ਤੇ ਆਜੋ, ਬਾਕੀ ਤੁਹਾਨੂੰ ਬਲੌਗ ਦਿਖਾਉਂਦੇ ਆ ਥੱਲੇ ਜਾ ਕੇ। ਓਏ, ਉੱਠ ਗਿਆ? ਗੁੱਡ ਮਾਰਨਿੰਗ। ਬੜੀ ਜਲਦੀ ਉੱਠਿਆ ਓਏ। ਆ ਜਾਓ ਜੀ, ਚਲੋ ਜੀ। ਲੋ ਜੀ, ਸਮਾਨ ਕਰ ਲਿਆ ਇਕੱਠਾ ਤੇ ਹੁਣ ਇਹ ਗੱਡੀ 'ਚ ਰੱਖ ਕੇ ਤੇ ਬਾਕੀ ਹੁਣ ਅਗਲਾ ਸਫ਼ਰ ਇੱਥੇ ਸ਼ਿਪ 'ਚ ਝੂਟੇ ਲੈਣ ਚੱਲਿਆ। ਨੂਰ ਕਹਿੰਦਾ ਅੱਜ ਡੈਡੀ ਸ਼ਿਪ 'ਚ ਝੂਟੇ ਲੈਣੇ ਆ ਬੋਟ ਦੇ ਵਿੱਚ। ਤੇ ਸਭ ਕਿੱਥੇ ਚੱਲੇ ਪੁੱਤ ਹੁਣ? ਬੀਚ ਤੇ ਚੱਲੇ ਆ। ਤੇ ਹੁਣ ਆ ਗੱਡੀ ਸਮਾਨ ਰੱਖ ਲਈਏ ਤੇ ਆਪਾਂ ਹੁਣ ਦੋ ਦੁਪਹਿਰ ਨੂੰ ਦੋ ਤਿੰਨ ਵਜੇ ਵਾਪਸ ਜਾਣਾ ਵਾ ਘਰੇ। ਅੱਜ ਇੱਥੇ ਨਹੀਂ ਰਹਿਣਾ ਮੁੰਡਿਓ। ਸਾਬੇ ਹਲੇ ਯਾਰ। ਲਓ ਜੀ, ਪੀਜ਼ਾ ਕਰਾ ਲਿਆ ਵਾ। ਨੂਰ ਕਹਿੰਦਾ ਪੀਜ਼ਾ ਖਾਣਾ, ਚਿਕਨ ਪੀਜ਼ਾ, ਤੇ ਹਰਲੀਨ ਕਹਿੰਦੀ ਮੈਂ ਪਾਸਤਾ ਖਾਣਾ ਸੀ, ਪਰ ਪਾਸਤਾ ਨਹੀਂ ਖਾਦਾ ਗਿਆ, ਕਹਿੰਦੀ ਪੀਜ਼ਾ ਖਾ ਲੂੰਗੀ ਮੈਂ। ਸਾਬੇ, ਕੀ ਖਾਣਾ ਓਏ? ਇਹ ਗੇਮ ਤੋਂ ਵਾਲੇ ਹੋਇਆ ਆ। ਕੀ ਖਾਣਾ ਜੀ ਤੁਸੀਂ? ਪੀਜ਼ਾ? ਪੀਜ਼ਾ ਪੀਜ਼ਾ ਸਾਰਿਆਂ ਨੇ ਕਿਹਾ ਤੇ ਪੀਜ਼ਾ ਹੀ ਆਪਾਂ ਕਰਾਤਾ ਵਾ। ਤੇ ਹੁਣ ਗੱਡੀ 'ਚ ਬਹਿ ਕੇ ਵੇਟ ਕਰਦੇ ਆ। ਅੱਜ ਮੌਸਮ ਖਰਾਬ ਹੋ ਗਿਆ ਥੋੜਾ ਜਿਹਾ ਤੇ ਬੱਦਲ ਖਰਾਬ ਆ, ਇਸ ਕਰਕੇ ਹੁਣ ਬੀਚ ਤੇ ਚੱਲੇ ਫੇਰ ਦੁਬਾਰਾ, ਹੋਰ ਕਿਤੇ ਜਾ ਨਹੀਂ ਹੋਣਾ।
ਦਈਏ ਜਾਂ ਫਿਰ ਤੁਹਾਨੂੰ ਅਸੀਂ ਦੇਖ ਕੇ ਖਾਂਦੇ।
ਸਾਬੇ,
ਪਲੇਟ ਦੇ ਦੋ।
ਆ ਗਈ ਸਾਬੇ, ਆ ਗਈ ਓਏ, ਦਿਖਾਈ। ਓ ਮਾਈ ਗੋਡ, ਤੁਸੀਂ ਕੌਣ ਆ ਜੀ? ਓ African boy, ਓ African boy.
Bitch.
ਓ ਮਾਈ ਗੋਡ, ਤੁਸੀਂ ਵਿੱਚ ਕਿੰਨੇ?
Nigger.
ਓ ਮਾਈ ਗੋਡ, ਆ ਕੀ ਬਣੇ ਹੋਏ ਆ?
Dumbass.
ਓ ਮਾਈ ਗੋਡ,
Bitch, nigger, bitch.
ਓ ਮਾਈ ਗੋਡ। ਲੋ ਜੀ, ਨਿਆਣਿਆਂ ਨੇ ਨਜ਼ਾਰਾ। ਅੱਜ ਬਸ ਜਾਣਾ, ਠਹਿਰ ਕੇ ਜਾਣਾ ਘਰ ਨੂੰ। ਓ ਓ ਮਾਈ ਗੋਡ,
I'm sorry. My bad. Oh my God.
ਆ ਆ ਆ ਆ ਨੂਰੇ ਪੰਗਾ ਨਾ ਲੈ। ਚੱਲ ਨੂਰ ਸਾਬੇ,
One, two, three.
Give me money.
Give me money. Give me money.
Oh my God, shoot a man.
Oh no.
ਓਏ ਆ ਸੁੱਟ ਦੇਣਾ, ਸੁੱਟ ਦੇਣਾ ਉੱਚ। ਪੀਜ਼ਾ ਖਾ ਰਹੀ ਹੋ? ਮੋਟੀ ਨੀ ਮੋਟੀ ਮੋਟੀ। ਸਾਈਕਲ ਤੇ ਗੇੜਾ ਕੱਢਦੇ ਕਿ ਨਹੀਂ ਚਾਰ ਜਾਣੇ? ਆਹ ਸਾਡਾ ਹੋਟਲ ਹੀ ਸਾਹਮਣੇ, ਇੱਥੇ ਰਹੇ ਆ ਰਾਤੀ।
ਖਾ ਲਓ, ਖਾ ਲਓ, ਖਾ ਲਓ। ਤਾਂ ਬਾਕੀ ਸੁੱਟਦੀ, ਟਰੇਸ ਕਰਦੀ।
ਨਹੀਂ, ਇੱਕ ਹੈਗਾ।
ਫੇਰ ਤਾਂ ਫੜੀ ਥੋੜਾ ਰੱਖਣਾ ਵਾ।
ਮੈਂ ਕਿਹਾ।
ਨਹੀਂ, ਮੈਂ ਨਹੀਂ ਖਾਣਾਗਾ ਹੁਣ ਬਸ। ਓ Give me money?
Give me money. Give me I have money.
No, I have no money, sorry. No sir. Okay, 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 okay sir, okay, okay. Oh my God, ਚੋਰ, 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 ਚੋਰ! ਆ ਜਾ ਹੁਣ, ਆ ਜਾ, ਆ ਜਾ ਮੁੰਡਿਆ, ਮੁੰਡਿਆ ਹੁਣ। ਠੀਕ ਹੈ ਸਰ, ਪਰਸ ਲੈ ਗਿਆ ਸਭ। ਇਹ ਕਾਰਡ ਹੈਗੇ ਆਣੇ, ਦੇਖ ਲੈ ਆਪਣੇ।
Give me money.
Give me money. Okay, ਹੁਣ ਵਾਪਸ ਕਰ ਦਿਓ ਇਦਾਂ ਹੀ। ਚੋਰ ਚੰਗਾ ਵਾ।
Give me money.
ਹੁਣ ਆ ਵਿੱਚ ਰਹਿ ਗਿਆ।
Give me money. Give me money.
ਚਲੋ।
Give me money.
ਚਾਹ ਨਹੀਂ, ਚਲੋ ਚਲੋ ਜੀ, ਹੁਣ ਸਿੱਧਾ ਜਾ ਕੇ ਹੁੰਨੇ ਆ, ਦੇਖਦੇ ਆ। ਕੱਲ ਵੀ ਇੱਧਰ ਗਏ ਸੀ ਤੇ ਹੁਣ ਵੀ ਮੈਂ ਚੱਲ ਗੇੜਾ ਕੱਢਿਆ ਸੀ। ਉਹ ਬੁੱਢਾ ਬੁੱਢੀ ਕੱਲ ਵਾਲੇ ਵੀ ਆ ਗਏ ਆ। ਉਹ ਫੇਰ ਉਹ ਬੁੱਢਾ ਬੁੱਢੀ ਉਹ ਕੱਲ ਵਾਲੇ ਆ ਗਏ ਆ। ਉਹਦੇ ਦਰੀਆਂ ਹੀ ਵਲੇਟੀ ਜਾਂਦਾ ਵਾ।
ਕਿਹੜੇ ਕੱਲ ਬੜੇ?
ਉਹ ਕੱਲ ਨਹੀਂ, ਉਹ ਤਾਂ ਬੁੱਢਾ ਆਪਣੇ ਨਾਲ ਬੈਠਾ ਸੀ ਜਿਹੜਾ। ਸਭ ਅਨੂਰ ਸਿੰਘ ਸਾਹਿਬ, ਆ ਕੀ ਲਕੋਈ ਜਾਂਦਾ ਓਏ? ਹੈਂ? ਗਾਣਾ ਜਾਈ ਮੋਟੋ।
ਆਈ ਅੱਖ 'ਚ ਪੈਂਦੀ ਆ।
ਇਹਦਾ ਟੋਏ ਗਵਾਚ ਗਿਆ ਪਾਣੀ, ਉਹ ਪਾਣੀ ਲੈ ਗਿਆ ਖਿੱਚ ਕੇ, ਪਾਣੀ ਲੈ ਗਿਆ ਪੁੱਤ ਹਰਨੂਰ ਸਾ। ਅੱਜ ਪਾਣੀ ਗਾਂਹ ਤੱਕ ਹੋਣਾ, ਤੇ ਆ ਜਾਓ। ਇਹਦਾ ਟੋਏ ਗਵਾਚ ਗਿਆ ਆਪਣੀ, ਕਿੱਥੇ ਦਬਤਾ ਇਹਨੇ ਖਜ਼ਾਨਾ ਹੁਣ। ਹੁਣ ਪਤਾ ਨਹੀਂ ਕਿਹਨੂੰ ਮਿਲਣਾ ਹੁਣ ਖਜ਼ਾਨਾ ਇਹ, ਸਾਨੂੰ ਕੋਈ ਪਤਾ ਨਹੀਂਗਾ।
ਸਾਹਿਬ, ਪੂਰੇ ਨੂੰ ਪੁੱਛ।
ਇੱਕ ਨਾ ਕਰ।
ਆਹ ਪਾਣੀ ਜ਼ਿਆਦਾ ਹੋਣਾ ਵਾ। ਨਾ ਨਾ, ਬਸ ਚੱਲਦੇ ਆ ਉਧਰ ਘੁੰਮ ਫਿਰ ਲਈਏ, ਆਜੋ ਹੁਣ। ਲਓ ਜੀ, ਹਰਲੀਨ ਹਰਲੀਨ ਲਿਖਤਾ ਤੇ ਹੁਣ ਉਹਦਾ ਡੇਟ ਲਿਖਦੀ ਆ।
ਲਓ ਜੀ, ਡੈਡ ਤੇ ਹਰਲੀਨ ਲਿਖਤਾ ਕੁੜੀ ਸਾਡੀ ਨੇ। ਤੇ ਸਾਬਾ ਕੀ ਲਿਖਦਾ ਵਾ ਬੀਚ ਤੇ? ਇਹ ਕਿਹੜੀ ਭਾਸ਼ਾ ਲਿਖੀ ਜਾਂਦਾ, ਚਾਈਨੀਜ਼? ਹਰਲੀ ਹਰਲੀਨ, ਚੰਗੀ ਤਰ੍ਹਾਂ ਪੈਰ ਧੋਵੋ।
ਪੈਰਾਂ 'ਚ ਕਿਉਂ?
ਯਾ ਚੱਲੇ ਹੁਣ ਸ਼ੀਸ਼ਿਆਂ 'ਚ ਚੱਲੇ ਹੁਣ ਦੇਖਣ ਇਹ। ਚਲੋ ਵੀ, ਚਲੋ ਜੀ, ਚਲੋ ਜੀ, ਦੇਖੀਏ ਮਜ਼ਾ ਇਹਨਾਂ ਦਾ। ਉਹ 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 ਡਿੱਗਣਾ ਤੂੰ ਉਧਰ।
Miss, do we go back?
ਇੱਧਰ ਨਹੀਂ ਆਉਂਦੇ ਸੀ ਇਹ।
ਫਿਰ ਵਾਪਸ ਜਾਣਾ ਪੈਣਾ ਉਧਰ।
ਆ ਜਾਓ, ਜਾਓ, ਜਾਓ,
ਨਹੀਂ, ਇਹ ਰਸਤਾ ਇੱਧਰ ਆ।
ਆ ਬਹੁਤ ਮਜ਼ਾ
ਆਹ ਨਹੀਂ ਹੈ।
ਭੱਜ ਭੱਜ, ਇਹ ਨਾ ਲੱਭੋ, ਕਰ ਲਓ ਹੁਣ। ਇਹ ਦੇਖ ਲਾ, ਆਉਂਦੀ ਗਏ ਗਏ ਆ ਕੇ। ਆਹੋ,
ਉਹ ਉੱਧਰ ਸੀ ਤੇ ਉੱਧਰ ਉੱਧਰ।
ਮੇਰਾ ਸ਼ੀਸ਼ਿਆਂ ਚ ਘਰ ਲੱਭਣ ਹੁਣ।
ਉਹ
ਧਿਆਨ ਨਾਲ ਸਭੇ, ਹੌਲੀ ਹੌਲੀ। ਗੋ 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 ਗੋ।
ਡਰਦਾ ਵੀ ਆ।
ਕਿੱਦਾਂ ਰਿਹਾ ਸਾਹਿਬ? ਹਰਨੀ, ਕਿੱਦਾਂ ਰਿਹਾ ਪੁੱਤ?
ਬਹੁਤ ਮਜ਼ਾ ਆਇਆ।
ਆਇਆ ਮਜ਼ਾ?
ਹਾਂ, ਮੈਨੂੰ ਵੀ ਆਇਆ।
ਆਇਆ ਤੈਨੂੰ ਮਜ਼ਾ? ਕਿੱਦਾਂ ਰਿਹਾ? ਦਰਵਾਜ਼ਾ ਦਰਵਾਜ਼ਾ ਲੱਭ ਗਿਆ ਡੋਰ ਤੈਨੂੰ?
ਈਜ਼ੀ ਸੀਗਾ। ਈਜ਼ੀ ਹਨੂਰ ਆਵੇ।
ਇਹ ਜੀ ਨੂਰ ਕਿੱਥੇ ਆ?
ਈਜ਼ੀ ਸੀਗਾ ਆ ਲੱਭਣ ਲਈ।
ਇਹ ਸ਼ੀਸ਼ਿਆਂ ਵਿੱਚ ਬਣਾਏ ਹੋਏ ਆ ਲੱਭਣ ਲਈ ਰਸਤੇ। ਆ ਜਾ ਵੀ, ਲੱਭ ਗਿਆ ਵਾ, ਜਾਓ।
This is too easy, bro. I know.
ਚੰਗਾ, Bye bye.
Thank you.
ਹਰੀ ਕਮੇ ਆਓ ਬੱਲੇ ਗੁੱਡੇ ਕਹਿੰਦਾ ਸਭ ਓਏ ਆਏ ਗੁੱਡੇ। ਚਲੋ ਚਲੋ ਜੀ, ਆ ਜਾਓ ਹੁਣ ਬੀਚ ਤੇ ਚੱਲੀਏ, ਹੁਣ ਉੱਥੇ ਗੇੜਾ ਕੱਢ
ਚਲੋ ਬੈ
ਮੈਨੂੰ ਪਤਾ ਸੀ।
ਚੱਲੀਏ।
You over there. Yes, you.
ਆ ਜਾਓ
Come on over and I'll be sharing with you your fortune.
beach ਤੇ ਜਾਣਾ। Bye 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 bye. ਆਹ ਡਿਸਕੋ ਆ, ਰਾਤੀ ਬੜੀ ਇੱਥੇ ਰੌਣਕ ਲੱਗੀ ਸੀ। ਹੈਂ, ਹੁਣ ਇੱਕ ਵਾਰੀ ਮੱਥਾ ਟੇਕ ਲਈਏ ਬੀਚ ਨੂੰ, ਆਉਂਦੀ ਫੇਰ ਅੰਦਰ ਵੜ ਜਾਈਏ ਆਉਂਦੀ। ਸਾਬਾ ਮਜ਼ੇ ਲੈਂਦਾ ਸਾਬਾ। ਆਏ ਆਏ, ਹਾਂ, ਹੁਣ ਠੀਕ ਰਹਿ ਗਈ ਆ ਹੁਣ? ਹੈ, ਸਹੀ ਰਹਿ ਗਿਆ ਕੰਮ ਹੁਣ?
ਹੈਪੀ ਆ? ਕਿਹਨੇ ਕੀਤਾ ਹੈਪੀ? ਕਿਹਨੇ ਕੀਤਾ?
ਪੈਕੇਜ ਲੈ ਦਿਆ ਕਰੀ ਸਾਲ ਬਾਅਦ ਇੱਕ ਮੈਨੂੰ ਯੂਰਪ ਦਾ ਪੈਕੇਜ।
ਕੀ ਲੈ ਕੇ ਦੇ ਲੈ ਕੇ ਦੋ।
ਆ ਜਾਓ ਹੁਣ ਮੱਥਾ ਟੇਕ ਲਈਏ ਬੀਚ ਨੂੰ। ਹਾਂਜੀ ਪੁੱਤ, ਮਾਸਕ ਪਾਉਣਾ ਵਾ? ਉਹ ਤੇਰਾ ਭਲਾ ਡਿੱਗ ਤਾਂ ਨਹੀਂ ਗਿਆ ਹੈਗਾ।
ਮੇਰੇ ਕੋਲ
ਆਪਾ ਉਹ ਪਾਉਣ ਲੱਗਾ ਵਾ।
ਤੇਰੇ
ਇਹ ਕਹਿੰਦੀ ਆ ਮੇਰੀ ਆ।
ਨਹੀਂ, ਹਰਲੀਨ ਦਾ ਵਾ।
ਮੇਰੇ।
ਤੇ ਪਾ ਸਭ ਫੜਾ ਦੇ।
ਕਰੀ ਫਿਕਸ।
ਆਹ ਲੱਗਦਾ ਗੁੜੀਆ ਅਸਲੀ। ਚੱਲ ਆਹ ਲੱਗਦਾ ਕਾਲਾ। ਨਾ ਨਾ ਗਾਣੀ ਜਾਣਾ ਹੁਣ ਤੇਰਾ ਜੋ ਇਧਰ ਆ ਸਾਈ ਦੇਖਣਾ ਨਹੀਂ। ਹੂੰ ਸਾਬੇ ਨਾ। ਹਾਂਜੀ, ਦੱਸ ਤੇ ਪਜਾਮੀ ਲਿਪੜ ਜਾਣੀ ਸਾ ਅੰਦਰ ਤੇਰੇ ਬੂੜ ਕੇ। ਹਾਂਜੀ, ਨਹੀਂ ਜਾਣਾ ਉਹ, ਨਹੀਂ ਜਾਂ- ਨਹੀਂ ਜਾਂਦੇ, ਨਹੀਂ ਜਾਂਦੇ। ਉਹ ਕਾਰਡ ਚੱਕ ਥੱਲੇ, ਉਹ ਕਾਰਡ ਡਿੱਗਾ ਹੋਇਆ। ਨਹੀਂ ਜਾਂਦੇ, ਨਹੀਂ ਜਾਂਦੇ, ਨਹੀਂ ਜਾਂਦੇ, ਖਾਲੀ ਹੈ। ਨਹੀਂ ਜਾਂਦੇ, ਚਲੋ। ਉਹ ਨਹੀਂ ਜਾਂਦੇ, ਘਰੇ ਨਹੀਂ ਜਾਂਦੇ। ਚਲੋ ਚਲੋ। ਕਹਿੰਦਾ ਘਰੇ ਨਹੀਂ ਜਾਣਾ, ਕਹਿੰਦਾ ਅੱਜ ਰਾਤ ਇੱਥੇ ਰਹਿਣੀ ਹੈ। ਤੇ ਰੋਟੀ ਖਾਣ ਜਾਣੀ ਨਹੀਂ ਜੀ।